ਪਾਣੀ ਬੈਠ ਕੇ ਪੀਣਾ ਚਾਹੀਦਾ ਹੈ ਜਾਂ ਫਿਰ ਖੜ੍ਹ ਕੇ? ਤਾਂ ਇਸ ਗੱਲ ਨੂੰ ਲੈ ਕੇ ਕਾਫੀ ਚਰਚਾਵਾਂ ਜਿਹੜੀ ਅਕਸਰ ਹਰ ਘਰ ਦੇ ਵਿੱਚ ਹੀ ਹੁੰਦੀਆਂ ਰਹਿੰਦੀਆਂ ਨੇ, ਤੇ ਮਾਹਿਰਾਂ ਦੇ ਵੱਲੋਂ ਇਸ ਨੂੰ ਲੈ ਕੇ ਇੱਕ ਜਿਹੜੀ ਟਿੱਪਣੀ ਦਿੱਤੀ, ਉਹਨਾਂ ਦੇ ਵੱਲੋਂ ਆਪਣਾ ਪੱਖ ਜਿਹੜਾ ਕਿ ਸਾਹਮਣੇ ਰੱਖਿਆ ਗਿਆ। ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦਵਾਂਗੇ। ਆਯੁਰਵੇਦ ਅਤੇ ਆਧੁਨਿਕ ਇਲਾਜ ਦੋਵੇਂ ਇਸ ਗੱਲ ਤੇ ਸਹਿਮਤ ਹਨ ਕਿ ਬੈਠ ਕੇ ਪਾਣੀ ਪੀਣਾ ਸਿਹਤ ਲਈ ਬਿਹਤਰ ਹੈ, ਜਦੋਂ ਕਿ ਖੜ੍ਹੇ ਹੋ ਕੇ ਕਈ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਤਾਂ ਇੱਥੇ ਵਿਸਥਾਰ ਦੇ ਵਿੱਚ ਜਾਣੋ ਆਖਿਰ ਇਸ ਦੇ ਪਿੱਛੇ ਕੀ ਕਾਰਨ ਹਨ। ਬੈਠ ਕੇ ਪਾਣੀ ਪੀਣ ਦੇ ਫਾਇਦੇ। ਪਾਚਨ ਪ੍ਰਣਾਲੀ ਨੂੰ ਲਾਭ। ਬੈਠ ਕੇ ਪਾਣੀ ਪੀਣ ਨਾਲ ਪਾਣੀ ਹੌਲੀ-ਹੌਲੀ ਗਲੇ ਤੋਂ ਪੇਟ ਤੱਕ ਜਾਂਦਾ ਹੈ, ਜਿਸ ਦੇ ਨਾਲ ਪਾਚਨ ਪ੍ਰਕਿਰਿਆ ਨੂੰ ਸਮਾਂ ਮਿਲਦਾ ਹੈ ਅਤੇ ਐਸਿਡਿਟੀ ਜਾਂ ਫਿਰ ਗੈਸ ਘਟ ਜਾਂਦੀ ਹੈ। ਗੁਰਦੇ ਦੇ ਬਚਾਅ ਨੂੰ ਘਟਾਉਂਦਾ ਹੈ। ਗੁਰਦੇ ਦੇ ਦਬਾਅ ਨੂੰ ਘਟਾਉਂਦਾ ਹੈ। ਪਾਣੀ ਪੀਣ ਦੇ ਨਾਲ ਹੌਲੀ-ਹੌਲੀ ਗੁਰਦਿਆਂ ਨੂੰ ਫਿਲਟਰ ਕਰਨ ਦੇ ਲਈ ਕਾਫੀ ਸਮਾਂ ਮਿਲਦਾ ਹੈ, ਜਿਸ ਦੇ ਨਾਲ ਸਰੀਰ ਦੇ ਡਿਟੌਕਸੀਫਿਕੇਸ਼ਨ ਦੇ ਵਿੱਚ ਸੁਧਾਰ ਹੁੰਦਾ ਹੈ। ਜੋੜਾਂ ਅਤੇ ਹੱਡੀਆਂ ਲਈ ਫਾਇਦੇ। ਬੈਠ ਕੇ ਪਾਣੀ ਪੀਣ ਨਾਲ ਸਰੀਰ ਦਾ ਪਾਣੀ ਸੰਤੁਲਨ ਬਣਿਆ ਰਹਿੰਦਾ ਹੈ ਤੇ ਇਸ ਤਰ੍ਹਾਂ ਗੋਡਿਆਂ ਅਤੇ ਜੋੜਾਂ ਦੇ ਦਬਾਅ ਘਟਦਾ ਹੈ, ਤਣਾਅ ਘਟਦਾ ਹੈ। ਬੈਠਣ ਦੀ ਆਸਣ ਸਰੀਰ ਨੂੰ ਆਰਾਮ ਦਿੰਦੀ ਹੈ, ਜੋ ਦਿਮਾਗੀ ਪ੍ਰਣਾਲੀ ਨੂੰ ਸ਼ਾਂਤ ਕਰਦੀ ਹੈ ਅਤੇ ਪਾਣੀ ਦੀ ਸਮਾਈ ਨੂੰ ਬਿਹਤਰ ਬਣਾਉਂਦੀ ਹੈ। ਤਾਂ ਖੜ੍ਹੇ ਹੋ ਕੇ ਪਾਣੀ ਪੀਣ ਦੇ ਆਖਿਰਕਾਰ ਕੀ ਨੁਕਸਾਨ ਹਨ? ਪਾਚਨ ਕਿਰਿਆ ਤੇ ਨਕਾਰਾਤਮਕ ਪ੍ਰਭਾਵ। ਖੜ੍ਹੇ ਹੋ ਕੇ ਪਾਣੀ ਪੀਣ ਦੇ ਨਾਲ ਪੇਟ ਦੇ ਵਿੱਚ ਪਾਣੀ ਤੇਜ਼ੀ ਨਾਲ ਦਾਖਲ ਹੁੰਦਾ ਹੈ, ਜਿਸ ਦੇ ਨਾਲ ਐਸਿਡਿਟੀ, ਗੈਸ ਅਤੇ ਬਦਹਜ਼ਮੀ ਹੋ ਸਕਦੀ ਹੈ। ਗੁਰਦਿਆਂ ਅਤੇ ਬਲੈਡਰ ਤੇ ਦਬਾਅ। ਪਾਣੀ ਬਲੈਡਰ ਦੇ ਵਿੱਚ ਤੇਜ਼ੀ ਨਾਲ ਪਹੁੰਚਦਾ ਹੈ, ਜਿਸ ਦੇ ਨਾਲ ਗੁਰਦਿਆਂ ਨੂੰ ਇਸ ਨੂੰ ਫਿਲਟਰ ਕਰਨ ਦਾ ਸਮਾਂ ਨਹੀਂ ਮਿਲਦਾ, ਜਿਸ ਦੇ ਨਾਲ ਲੰਬੇ ਸਮੇਂ ਦੇ ਲਈ ਨੁਕਸਾਨ ਹੋ ਸਕਦਾ ਹੈ। ਜੋੜਾਂ ਦੇ ਦਰਦ ਅਤੇ ਗਠੀਏ ਦਾ ਖਤਰਾ। ਆਯੁਰਵੇਦ ਦੇ ਅਨੁਸਾਰ ਖੜ੍ਹੇ ਹੋ ਕੇ ਪਾਣੀ ਪੀਣ ਦੇ ਨਾਲ ਵਾਤ ਦੋਸ਼ ਵੱਧਦਾ ਹੈ, ਜਿਸ ਦੇ ਨਾਲ ਜੋੜਾਂ ਦੇ ਦਰਦ ਅਤੇ ਗਠੀਏ ਦਾ ਖਤਰਾ ਵੱਧ ਜਾਂਦਾ ਹੈ। ਦਿਲ ਅਤੇ ਨਸਾਂ ਤੇ ਪ੍ਰਭਾਵ। ਪਾਣੀ ਪੀਣ ਨਾਲ ਨਾੜੀਆਂ ਵਿੱਚ ਦਬਾਅ ਤੇਜ਼ੀ ਨਾਲ ਵੱਧਦਾ ਹੈ, ਜੋ ਅਸਥਾਈ ਤੌਰ ਤੇ ਦਿਲ ਦੀ ਧੜਕਣ ਨੂੰ ਵਧਾ ਸਕਦਾ ਹੈ। ਤਾਂ ਪਾਣੀ ਪੀਣ ਦਾ ਸਹੀ ਤਰੀਕਾ: ਹਮੇਸ਼ਾ ਬੈਠ ਕੇ ਪਾਣੀ ਪੀਓ, ਛੋਟੇ-ਛੋਟੇ ਘੁੱਟਾਂ ਦੇ ਨਾਲ। ਬਹੁਤ ਠੰਡਾ ਪਾਣੀ ਨਾ ਪੀਓ, ਆਮ ਜਾਂ ਫਿਰ ਕੋਸਾ ਪਾਣੀ ਬਿਹਤਰ ਹੈ। ਖਾਣੇ ਤੋਂ ਤੁਰੰਤ ਬਾਅਦ ਪਾਣੀ ਨਾ ਪੀਓ, ਘੱਟੋ ਘੱਟ 30 ਮਿੰਟ ਬਾਅਦ ਪੀਓ। ਦਿਨ ਭਰ ਦੇ ਵਿੱਚ 8 ਤੋਂ 10 ਗਲਾਸ ਪਾਣੀ ਹੌਲੀ ਹੌਲੀ ਪੀਓ। ਇਸ ਦੇ ਨਾਲ ਤੁਹਾਡਾ ਸਰੀਰ ਵੀ ਜਿਹੜਾ ਹਾਈਡਰੇਟ ਰਹੇਗਾ ਤੇ ਤੁਹਾਨੂੰ ਸਿਹਤ ਸਮੱਸਿਆਵਾਂ ਘਟ ਜਾਣਗੀਆਂ।